ਕੀ ਨਾਮ ਹੈ? ਚਾਹ ਦਾ।
ਚਾਹ ਦਾ ਕੀ ਨਾਮ? ਕਿਰਾਏ ਤੋਂ
ਨਹੀਂ, ਇੱਧਰ ਹੀ ਆ ਪ੍ਰਾਪਰਟੀ ਸਾਡੀ ਨਹੀਂ। ਹੈਲੋ।
ਭਾਜੀ, ਥੋੜਾ ਪਿੱਛੇ ਨੂੰ ਆਇਓ।
ਕੰਪਰੈਸਰ ਫਟਿਆ ਵਾ।
ਕਿਸ ਤਰ੍ਹਾਂ ਮਤਲਬ ਅੱਗ ਲੱਗੀ ਜਿਹੜੇ?
ਕੰਪਰੈਸਰ ਫਟ ਗਿਆ, ਉਹਦੇ ਨਾਲ ਸਿਲੰਡਰ ਨੂੰ ਅੱਗ ਲੱਗ ਗਈ ਸੀਗੀ। ਸਿਲੰਡਰ ਇਹਨਾਂ ਨੇ ਚੱਕ ਕੇ ਬਾਹਰ ਕੱਢਿਆ ਵਾ, ਬਾਕੀ ਆ ਸਿਲੰਡਰ ਪਏ ਨੇ, ਬਚਾਅ ਹੋ ਗਿਆ ਕਾਫੀ।
ਤੇ ਨੁਕਸਾਨ ਕੀ ਕੀ ਹੋਇਆ ਜਿਹੜੇ ਵਾਹੀਕਲ ਵਗੈਰਾ ਖੜੇ ਆ?
ਵਾਹੀਕਲ ਚਾਰ ਪੰਜ ਵਾਹੀਕਲ ਸੀ ਸਾਡੇ, ਉਹ ਜਲ ਗਏ ਨੇ ਤੇ ਫੋਟੋ ਕਾਪੀ ਵਾਲੀ ਮਸ਼ੀਨ ਸੀਗੀ, ਉਹ ਜਲ ਗਈ।
ਤੇ ਜਾਂਚ ਅਧਿਕਾਰੀ ਜਿਹੜੇ ਮੌਕੇ ਤੇ?
ਜਾਂਚ ਅਧਿਕਾਰੀ ਆਏ ਮੌਕੇ ਤੇ, ਫਾਇਰ ਬ੍ਰਿਗੇਡ ਵੀ ਆ ਗਈ ਜੀ। ਕਾਫੀ ਕੋਸ਼ਿਸ਼ ਕਰਕੇ ਅੱਗ ਬੁਝਾਈ ਹੈ ਇਹਨਾਂ ਨੇ।
ਕਿਸ ਤਰ੍ਹਾਂ ਲੱਗੀ ਹੈ ਜੀ?
ਇਹ ਜੀ ਮੈਂ ਆ ਕੇ ਮੌਕਾ ਦੇਖਿਆ ਤੇ ਮੈਥੋਂ ਪਤਾ ਲੱਗਿਆ ਵੀ ਪਿੱਛੇ ਇੱਕ ਚਾਹ ਦੀ ਦੁਕਾਨ ਸੀਗੀ, ਉੱਥੇ ਕੋਈ ਫ੍ਰਿਜ ਪਿਆ ਸੀ, ਫ੍ਰਿਜ ਦਾ ਕੰਪਰੈਸਰ ਫਟ ਗਿਆ, ਉਹਦੇ ਨਾਲ ਜਿਹੜੀ ਅੱਗ ਲੱਗੀ, ਉਹਦੇ ਨਾਲ ਸਿਲਿੰਡਰ ਦੀ ਪਾਈਪ ਨੂੰ ਅੱਗ ਲੱਗ ਗਈ ਤੇ ਸਿਲਿੰਡਰ ਫਿਰ ਫਟ ਗਿਆ।
ਤੇ ਹਾਂਜੀ ਮੈਮ, ਕਿੰਨੇ ਜ਼ਖਮੀ ਕਿੰਨੇ ਹੋਏ ਅੰਦਰ?
ਕਿੰਨੇ ਲੋਕ ਜ਼ਖਮੀ ਹੋਏ ਆ?
ਚਾਰ ਜਣੇ ਜੀ ਜ਼ਖਮੀ ਹੋਏ ਹੈਗੇ ਤੇ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ। ਹਾਲਤ ਹਾਲੇ ਤੱਕ ਤਾਂ ਠੀਕ ਹੈ, ਪਰ ਫਿਰ ਵੀ ਡਾਕਟਰ ਨੇ ਉਹਨਾਂ ਨੂੰ 48 ਆਵਰਸ ਦਾ ਟਾਈਮ ਦਿੱਤਾ ਹੈ।
ਮੈਮ, ਜਿਸ ਤਰ੍ਹਾਂ ਦੇ ਹਾਲਾਤ ਅੰਦਰ ਤੁਸੀਂ ਦੇਖਿਆ, ਕਾਫੀ ਭੀੜ ਭਾੜੀ ਵਾਲੀ ਜਗ੍ਹਾ ਵਾ, ਲੱਗਦਾ ਕਿ ਉਚਿਤ ਜਗ੍ਹਾ ਵਾ ਜਾਂ ਸਪੇਸ?
ਦੇਖੋ ਜੀ, ਹੁਣ ਇਹ ਜੀ ਜਿਹੜੀਆਂ ਹੈਗੀਆਂ ਦੁਰਘਟਨਾਵਾਂ ਕਿਤੇ ਨਾ ਕਿਤੇ ਵਾਪਰਦੀਆਂ ਤਾਂ ਲਾਪਰਵਾਹੀ ਨਾਲ ਨਹੀਂ ਹੈ, ਪਰ ਇਹ ਸੀਗਾ ਵੀ ਕੋਈ ਸੋਚਦਾ ਨਹੀਂ ਵੀ ਇਦਾਂ ਦੀ ਕੋਈ ਦੁਰਘਟਨਾ ਹੋ ਜਾਊਗੀ, ਕਿਉਂਕਿ
ਮੈਮ, ਆਲੇ ਦੁਆਲੇ ਜੀ ਵਾਹੀਕਲ ਜਿਹੜੇ ਆ ਉਹ ਬਿਲਕੁਲ ਸੜੇ ਪਏ ਆ, ਕਿਹੜੇ ਵਾਹੀਕਲ ਆ ਜੀ ਜਿਹੜੇ?
ਇਹ ਜਿੱਥੇ ਮਨਜੀਤ ਆਟੋ ਇਲੈਕਟ੍ਰੀਕਲਸ ਨੇ, ਇਹ ਇਹਨਾਂ ਦਾ ਰਿਪੇਅਰ ਦਾ ਕੰਮ ਹੈ। ਇਹਨਾਂ ਦੇ ਵਹੀਕਲ ਖੜੇ ਸੀ ਪਿੱਛੇ ਰਿਪੇਅਰ ਵਾਲੇ, ਉਹ ਸੜ ਗਏ ਆ ਤੇ ਗੋਡਾਊਨ 'ਚ ਕੁਝ ਸਮਾਨ ਪਿਆ ਸੀ, ਉਹ ਸੜ ਗਿਆ। ਦੁਕਾਨ 'ਚ ਜਿਹੜਾ ਕੁਝ ਸਮਾਨ ਪਿਆ ਸੀ ਚਾਹ ਵਾਲੇ ਦਾ, ਉਹ ਸਾਰਾ ਸੜ ਗਿਆ। ਨੁਕਸਾਨ ਤਾਂ ਹੋਇਆ।
ਜਾਨੀ ਨੁਕਸਾਨ ਤੋਂ ਬਚਾ।
ਮੈਡਮ, ਕਿਸ ਤਰ੍ਹਾਂ ਦੇ ਲਾਪਰਵਾਹੀ ਸਾਹਮਣੇ ਆਂਦੀ ਆ?
ਜਾਨੀ ਨੁਕਸਾਨ ਤੋਂ ਬਚਾਇਆ ਜੀ ਹਲੇ, ਤੇ ਜਿਹੜਾ ਬਾਕੀ ਸਮਾਨ ਦਾ ਨੁਕਸਾਨ ਹੋਇਆ।
ਮੈਡਮ, ਲਾਪਰਵਾਹੀ ਸਾਹਮਣੇ ਨਜ਼ਰ ਆਉਂਦੀ, ਕੰਜਸਟਡ ਬਹੁਤ ਜਗ੍ਹਾ ਸੀ ਔਰ ਉਹਨੂੰ ਦੇਖਦੇ ਹੋਏ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ ਬਹੁਤ ਵੱਡੇ, ਜਿਵੇਂ ਆਲੇ ਦੁਆਲੇ ਮਕਾਨ ਵੀ ਨੇ।
ਦੇਖੋ ਜੀ, ਪਰਮਾਤਮਾ ਨੇ ਬਚਾ ਹੀ ਰੱਖਤਾ, ਕਿਉਂਕਿ ਅੱਗ ਤਾਂ ਜਦੋਂ ਪੈਂਦੀ ਹੈ, ਅੱਗ ਨੂੰ ਕਾਬੂ ਕਰਨਾ ਤੁਹਾਨੂੰ ਪਤਾ ਹੀ ਬਹੁਤ ਮੁਸ਼ਕਿਲ ਹੁੰਦਾ ਹੈ, ਪਰ ਕਾਬੂ ਹੋ ਗਈ ਹੈ ਟਾਈਮਲੀ, ਕਿਉਂਕਿ ਸਾਰੀ ਮਾਰਕੀਟ ਏਰੀਆ ਹੀ ਹੈ। ਜੇ ਫੈਲਦੀ ਅੱਗ ਤਾਂ ਜ਼ਿਆਦਾ ਨੁਕਸਾਨ ਹੋ ਜਾਣਾ ਸੀ, ਬਚਾਅ ਹੋ ਗਿਆ।
ਮੌਕੇ ਤੇ ਫਾਇਰ ਬ੍ਰਿਗੇਡ ਵਗੈਰਾ ਆ ਗਈ ਸੀ?
ਹਾਂਜੀ ਸਰ, ਮੌਕੇ ਤੇ ਆ ਗਈ ਸੀ, ਅੱਗ ਕੰਟਰੋਲ 'ਚ ਹੈ, ਬਚਾਅ ਹੋ ਗਿਆ।